ਦੇਖੋ, ਗਾਹਕ ਦਾ ਮਾਲ ਪੈਕ ਹੋ ਰਿਹਾ। ਆਹ ਜਿੰਨਾ ਕੈਪਸੂਲ ਹੈ, ਸਾਰਾ 35 ਰੁਪਏ।
ਹਾਂਜੀ। ਕਾਹਦਾ ਇਹ? ਕਿਹੜਾ ਕੈਪਸੂਲ ਕਾਹਦਾ ਇਹ?
ਫੇਸ ਕੈਪਸੂਲ ਹੈ।
ਫੇਸ ਕੈਪਸੂਲ ਆ?
60 ਪੀਸ ਦਾ, 60 ਪੀਸ ਦੀ ਡੱਬੀ ਹੈ।
ਓਕੇ।
35 ਰੁਪਏ। ਆ ਦੇਖੋ, ਰੋਮਾ ਦਾ ਪੈਕ ਆ ਗਿਆ।
35 ਰੁਪਏ ਦੀ।
ਇੱਕ ਦੇ ਉੱਤੇ 40 ਰੁਪਏ MRP ਹੈ।
ਓਕੇ ਬਾਈ।
ਠੀਕ ਹੈ ਜੀ, 60 ਰੁਪਏ ਦਾ ਪੂਰਾ ਪੈਕਟ, 8 ਪੀਸ ਦਾ ਪੈਕਟ ਹੈ।
ਓਕੇ।
ਪੈਕ ਦਾ ਫੇਸ ਪੈਕ।
ਤੇ ਨਹੀਂ ਕਿੰਨੇ ਦਾ ਇਹ?
ਉੱਦਾਂ ਬਾਜ਼ਾਰੋਂ ਸਿੰਗਲ ਪੀਸ 40 ਰੁਪਏ ਦਾ ਮਿਲਦਾ।
ਓਕੇ।
ਤੇ ਤੁਹਾਨੂੰ 60 ਰੁਪਏ ਦਾ ਪੂਰਾ ਪੈਕਟ 8 ਪੀਸ ਦਾ।
ਓਕੇ ਬਾਈ।
8 5 40, 400 ਰੁਪਏ ਦਾ ਪੈਕਟ ਸਿਰਫ 60 ਰੁਪਏ ਦਾ।
ਓਕੇ ਬਾਈ।
ਡਨ ਹੋ ਗਿਆ।
ਪੂਰਾ।
ਇਹ ਦੇਖੋ, ਹਲਦੀ ਚੰਦਨ ਬਲੀਚਾਂ ਆਈਆਂ।
ਹਾਂਜੀ।
270 ਰੁਪਏ MRP ਹੈ ਨਾ? ਫਰੈਸ਼ ਰੇਟ ਦਾ ਮਾਲ ਤੁਹਾਨੂੰ ਕਿੰਨੇ ਦੀ ਪੈਣੀ?
ਹਾਂਜੀ।
100 ਰੁਪਏ ਦੀ।
ਓਕੇ, ਵੈਸੇ ਕਿੰਨੇ ਮਹਿੰਗੀ ਹੈ ਇਹ?
ਹਾਂ, ਬਾਜ਼ਾਰੋਂ 270 ਰੁਪਏ ਦਾ ਪੀਸ ਹੈ।
ਓਕੇ ਬਾਈ।
ਤੁਹਾਨੂੰ ਸਿਰਫ 100 ਰੁਪਏ ਦਾ।
ਠੀਕ ਆ ਬਾਈ।
ਇਹ ਗਲਵਜ਼ ਆ ਗਏ।
ਹਾਂਜੀ।
ਗਲਵਜ਼ ਤੁਹਾਨੂੰ ਥੱਲੇ ਦਿਖਾਏ ਆ, 75 ਰੁਪਏ। ਇਹ ਫੋਰਹੈਡ ਪੱਟੀ ਆ ਗਈ, 10 ਰੁਪਏ।
ਓਕੇ ਬਾਈ।
ਡਨ ਹੋ ਗਿਆ।
ਹਾਂਜੀ।
ਮਾਲ ਬਹੁਤ ਵੇਖੋ। ਪੱਟੀ ਆ ਗਈ, ਵੈਕਸ ਪੱਟੀ, 35 ਰੁਪਏ। ਇਹ ਹੁਣੀ ਉਤਰੀ ਹੈ, ਇੱਕ ਦੋ ਦਿਨ ਤੋਂ ਸ਼ਾਰਟ ਹੋ ਗਈ ਸੀ।
ਓਕੇ। ਮੋਟੀ ਵਾਲੀ ਇਹ?
ਹਾਂ, ਮੋਟੀ ਪੱਟੀ ਹੋਏਗੀ। ਇਹ ਦੇਖੋ, ਜੋਲੀ ਸਪੰਚ, 72 ਰੁਪਏ।
ਓਕੇ। ਹਾਂਜੀ। ਵੈਸੇ ਕਿੰਨੇ ਦਾ ਇਹ?
ਇੱਕ ਇਸ ਤੋਂ ਅੱਧਾ ਆਂਦਾ, ਉਹ 72 ਮਿਲਦਾ, ਇਹ ਮੋਟਾ ਜ਼ਿਆਦਾ ਹੈ।
ਹਾਂ।
ਇਹ ਡਬਲ ਤੁਹਾਨੂੰ ਕਿੰਨੇ ਦਾ ਪੈਣਾ? 72 ਰੁਪਏ ਦਰਜਨ।
ਓਕੇ, 72 ਰੁਪਏ ਦਰਜਨ।
ਇਹ ਦੇਖੋ, ਅਲਫਾ ਪਾਊਡਰ ਆ ਗਿਆ, 2-4 ਦਿਨ ਤੋਂ ਖਤਮ ਸੀਗਾ।
ਹਾਂਜੀ।
600 ਰੁਪਏ MRP ਹੈ, ਕਿੰਨੇ ਦਾ ਪੈਣਾ? 80 ਰੁਪਏ ਦਾ।
600 MRP ਹੈ।
600 MRP, 80 ਰੁਪਏ।
ਓਕੇ।
ਉਸ ਤੋਂ ਬਾਅਦ ਇਧਰੋਂ ਦਿਖਾ ਦਿੰਦੇ ਆ, ਗਾਹਕ ਦਾ ਮਾਲ ਕੱਢਿਆ ਵਾ। ਆਹ ਦੇਖੋ, ਰੋਜ਼ ਵਾਟਰ ਕਿੰਨੇ ਦਾ ਪੈਣਾ? 20 ਰੁਪਏ ਦਾ।
ਵੈਸੇ 100 ਦਾ ਇਹ?
ਭਾਜੀ, 135 ਰੁਪਏ MRP ਹੈ, 20 ਰੁਪਏ ਦਾ ਤੁਹਾਨੂੰ ਪੈਣਾ, ਤੁਸੀਂ ਵੇਚਣਾ ਜਿੰਨੇ ਦਾ ਵੀ।
ਓਕੇ ਬਾਈ।
ਇਹ ਦੇਖੋ, ਵੈਕਸ ਹੈ। ਵੈਕਸ ਕਿੰਨੇ ਦੀ ਪੈਣੀ? 45 ਰੁਪਏ।
ਵੈਸੇ ਕਿੰਨੇ ਦੀ ਹੈ ਇਹ?
ਬਾਜ਼ਾਰੋਂ 150 ਰੁਪਏ MRP ਹੈ, 100 ਰੁਪਏ ਦੀ ਮਿਲਦੀ ਘੱਟੋ ਘੱਟ ਤੁਹਾਨੂੰ ਹੋਲਸੇਲ ਹਨਾ, ਤੁਹਾਨੂੰ 45 ਰੁਪਏ।
ਓਕੇ। 45 ਦੀ।
ਇਹ ਹਨੀ ਕੇਅਰ D10 ਹੈ।
ਹਾਂਜੀ।
1000 ਰੁਪਏ MRP ਹੈ, 150 ਰੁਪਏ ਦਾ ਸਿਰਫ।
1000 MRP।
1000 MRP, 150 ਦਾ। D10 ਹੈ।
Okay.
D10 pack, scrub, gel ਸਾਰਾ ਕੁਝ ਮਿਲੇਗਾ।
ਓਕੇ ਬਾਈ।
ਇਹ ਦੇਖੋ, ਇਹ ਸਪਾ ਆ ਗਈ ਸਾਡੇ ਕੋਲ ਕੈਰਾਟਿਨ ਦੀ, ਵਧੀਆ ਪ੍ਰੋਫੈਸ਼ਨਲ। ਇਹ ਤੁਹਾਨੂੰ ਬਾਜ਼ਾਰੋਂ ਕਿੰਨੇ ਦੀ ਪੈਣੀ? 5-700 ਦੀ। ਤੁਹਾਡਾ ਭਰਾ ਤੁਹਾਨੂੰ ਦੇਗਾ 150 ਰੁਪਏ ਦੀ।
ਓਕੇ ਬਾਈ, ਬਹੁਤ ਫਰਕ।
ਡਨ ਹੋ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਡਸਟਿੰਗ ਬ੍ਰਸ਼ ਆ ਗਏ।
ਹਾਂਜੀ।
ਡਸਟਿੰਗ ਬ੍ਰਸ਼ 75 ਓਨਲੀ, 75 ਰੁਪਏ ਦਾ।
ਓਕੇ ਬਾਈ।
ਬਹੁਤ ਆਈਟਮਾਂ ਹੈਗੀਆਂ। ਇਹ ਦੇਖੋ, VLCC ਕਿੱਟਾਂ ਆ ਗਈਆਂ 50% ਲੈਸ ਤੇ।
ਓਕੇ ਬਾਈ।
ਇਹ ਫਲੈਟ ਕੋਮ ਆ ਗਿਆ। ਫਲੈਟ ਕੋਮ ਤੁਹਾਨੂੰ ਕਿੰਨੇ ਦਾ ਪੈਣਾ? 150 ਰੁਪਏ ਦਾ। 10 ਸਾਲ ਨਹੀਂ ਖਰਾਬ ਹੋਏਗਾ।
ਵੈਸੇ ਮਹਿੰਗਾ ਨਹੀਂ, ਕਿੰਨੇ ਦਾ ਇਹ?
150 ਰੁਪਏ ਦਾ।
ਵੈਸੇ ਬਾਜ਼ਾਰ 'ਚ?
ਬਾਜ਼ਾਰ 400-500 ਦਾ ਮਿਲੇਗਾ।
ਓਕੇ।
ਉਸ ਤੋਂ ਬਾਅਦ ਫੇਸ਼ੀਅਲ, ਇਹ ਦੇਖੋ, ਇਹ ਸ਼ੀਟਾਂ ਆ ਗਈਆਂ।
ਅੱਛਾ, ਵਾਲ ਕੱਟਣ ਵਾਲੇ ਜਿਹੜੇ ਲਾਉਂਦੇ ਆ।
ਮੈਟ੍ਰਿਕ ਦੀ ਸ਼ੀਟ ਹੈ, ਵੱਡੀ ਸ਼ੀਟ ਹੋਏਗੀ।
ਕਿੰਨੇ ਦੀ ਹੈ?
ਕਿੰਨੇ ਦੀ ਪੈਣੀ ਹੈ? 90 ਰੁਪਏ ਦੀ।
ਨਹੀਂ, 300-400 ਦੀ ਮਿਲਦੀ ਹੋਊ।
ਹਾਂ, ਬਾਜ਼ਾਰੋਂ 300-400 ਰੁਪਏ ਪੀਸ ਮਿਲਦਾ। ਆ ਸ਼ਾਵਰ ਬੋਤਲਾਂ ਸ਼ਾਵਰ ਬੋਤਲਾਂ ਕਿੰਨੇ ਦੀ ਪੈਣੀ? 30 ਰੁਪਏ ਦੀ। 30 ਰੁਪਏ ਦਾ ਪੰਪ ਆਂਦਾ।
ਅੱਛਾ, ਬੋਤਲ ਪੂਰੀ 30 ਰੁਪਏ।
ਬੋਤਲ 30 ਰੁਪਏ ਦੀ, 30 ਰੁਪਏ ਦੀ ਬੋਤਲ ਪੂਰੀ।
ਓਕੇ।
ਇਹ ਰਿੰਗਾਂ ਵਗੈਰਾ ਆ ਗਈਆਂ। ਆਈ ਡੰਮੀ ਆ ਗਈ। ਆਈ ਡੰਮੀ ਤੁਹਾਨੂੰ ਪਿਛਲੀ ਵਾਰ ਦਿਖਾਈ ਸੀ, ਫੇਰ ਆ ਗਿਆ ਮਾਲ।
ਇਹ ਕਿੰਨੇ ਦੀ ਆ?
ਆਈ ਡੰਮੀ 160 ਰੁਪਏ ਦੀ।
ਓਕੇ ਬਾਈ।
ਇਹ ਚੋਬਾ ਆ ਗਈ ਏ, ਸਾਰਾ ਰੀਸਟਾਕ ਹੋ ਗਿਆ ਮਾਲ, ਸਿਰਫ 300 ਰੁਪਏ।
ਚੋਬਾ ਡਰਾਇਰ ਆ ਗਈਆਂ। ਇਹ ਕਿ ਚੋਬਾ?
ਚੋਬਾ 300 ਰੁਪਏ, ਸਿਰਫ 300।
ਓਕੇ।
ਇਹ ਦੇਖੋ ਮਾਲ ਬੰਦ ਕਰਕੇ ਆਏ ਨੇ ਆ। ਸਾਰੀਆਂ ਸ਼ੀਟਾਂ ਨੇ, ਸ਼ੀਟਾਂ, ਐਪਰਨ। ਇਹ ਟ੍ਰਿਮਰ ਆਏ ਆ ਵੱਡੇ ਛੋਟੇ ਟ੍ਰਿਮਰ, 700 ਰੁਪਏ ਦਾ ਟ੍ਰਿਮਰ ਹੈ।
ਓਕੇ। ਕਿੰਨੇ ਦਾ ਟ੍ਰਿਮਰ?
ਆਨਲਾਈਨ ਚੈੱਕ ਕਰੋਗੇ 4000 ਦਾ ਪੀਸ ਹੈ, ਸਿਰਫ 700 ਦਾ।
700 ਦਾ ਦੇ ਦੋਗੇ?
ਇਹ ਕੁੰਡਲ ਪੱਤੀ ਆਈ ਹੈ, ਇਹ ਦੇਖੋ ਕੁੰਡਲ ਪੱਤੀ ਇਲੈਕਟ੍ਰੋਨਿਕ, ਹਾਂ ਕੁੰਡਲ ਪੱਤੀ ਹੁੰਦੀ ਹੈ।
ਓਕੇ। ਕੁੰਡਲ ਪਵਾਉਣ ਕੁੰਡਲ।
ਤੁਹਾਨੂੰ ਕਿੰਨੇ ਦੀ ਪੈਣੀ ਹੈ? ਇਹ ਪੂਰਾ ਐਡਾ ਵੱਡਾ ਬਾਕਸ ਪੈਣਾ 200 ਦਾ, 200 ਦਾ ਪੂਰਾ ਬਾਕਸ।
ਓਕੇ। ਠੀਕ ਆ ਬਾਈ।
ਡਨ ਹੋ ਗਿਆ। ਆ ਮੂਜ਼ ਸਪਰੇ, ਆ ਮੂਜ਼, ਅਮੂਜ਼ ਤੁਹਾਨੂੰ ਬਾਜ਼ਾਰੋਂ ਕਿੰਨੇ ਦੀ ਮਿਲਦੀ ਹੈ?
ਓਕੇ ਬਾਈ।
400-500 ਰੁਪਏ ਦਾ ਪੀਸ ਹੈ, ਹਨਾ? ਮੈਂ ਤੁਹਾਨੂੰ 250 ਦਾ ਦਵਾਂਗਾ, ਸਿਰਫ 250 ਰੁਪਏ ਦਾ ਪੀਸ।
ਹਾਂਜੀ। ਓਕੇ ਬਾਈ। ਠੀਕ ਆ ਬਾਈ।
ਸਹੀ ਹੈ।
ਹਾਂਜੀ।
ਜਿਹੜੀ ਮਰਜ਼ੀ ਸਪਰੇਅ ਚੱਕੋ, ਜਿਹੜੀ ਮਰਜ਼ੀ ਫੋਮ ਚੱਕੋ, 80 ਰੁਪਏ ਫੋਮ, ਜਿਹੜੀ ਮਰਜ਼ੀ।
ਤੇ ਜਿਹੜੀ ਮਰਜ਼ੀ ਚੱਕੋ।
ਆ ਕੋਮ ਆ ਗਿਆ, 100 ਰੁਪਏ ਦਾ ਬਾਜ਼ਾਰੋਂ ਮਿਲਦਾ, 20 ਰੁਪਏ ਦਾ ਕੋਮ।
ਹਾਂਜੀ। ਓਕੇ ਬਾਈ।
ਆ ਦੇਖੋ ਪਲੇਟ ਆ ਗਈ,
ਇਹ ਕਲਰ ਵਾਲੀ ਉਹ?
ਕਲਰ ਪਲੇਟ, ਹਾਂ। ਕਿੰਨੇ ਦੀ ਪੈਣੀ ਹੈ? 80 ਰੁਪਏ ਦੀ।
ਵੈਸੇ ਕਿੰਨੇ ਦੀ ਆ ਇਹ?
ਬਾਜ਼ਾਰੋਂ ਮੈਂ ਆਪ ਖੁਦ ਹੋਲਸੇਲ ਦੇ ਵਿੱਚ 120 ਰੁਪਏ ਦੀ ਲੈਂਦਾ ਸੀ, ਤੇ ਹੁਣ ਤੁਹਾਡਾ ਭਰਾ ਆਪ 80 ਰੁਪਏ ਦੀ ਦੇ ਰਿਹਾ।
ਓਕੇ। ਹੂੰ। ਇਕੱਠਾ ਸਮਾਨ ਚੱਕਣ ਨਾਲ ਫਰਕ ਹੈ।
ਬਹੁਤ ਬਹੁਤ ਚੀਜ਼ਾਂ ਹੁੰਦੀਆਂ, ਬੰਦੇ ਨੂੰ ਕੰਮ ਦੇ ਵਿੱਚ ਜਦੋਂ ਪੈ ਜਾਂਦਾ ਉਦੋਂ ਪਤਾ ਲੱਗਦਾ।
ਇਹ ਤਾਂ ਹੈ ਬਾਈ।
ਮੇਰੇ ਕੋਲ ਟ੍ਰਿਮਰ ਸਾਹਮਣੇ ਲੱਗੇ, 150 ਰੁਪਏ ਦਾ ਟ੍ਰਿਮਰ ਸਟਾਰਟ ਹੈ ਸਾਰਾ।
ਉਹ ਸਾਰੇ ਟ੍ਰਿਮਰ ਲੱਗ 150 ਤੋਂ ਸਟਾਰਟ ਹੈ ਟ੍ਰਿਮਰ?
ਹਾਂ, 150 ਤੋਂ ਸਟਾਰਟ ਹੈ, ਜਿੰਨਾ ਮਰਜ਼ੀ ਮਾਰ ਲਓ, ਜਿੰਨਾ ਮਰਜ਼ੀ।
ਓਕੇ ਬਾਈ। ਠੀਕ ਆ ਬਾਈ।
Thank you.